ਪੰਜਾਬ ਦੇ ਵਿੱਚ ਉਧਰ ਲਹਿੰਦੇ ਪੰਜਾਬ ਵੱਲ ਹੜ੍ਹ ਆਏ ਹੋਏ ਹਨ। ਘਰਾਂ ਦੇ ਘਰ ਡੁੱਬ ਗਏ, ਗਊਆਂ ਵੱਛੀਆਂ, ਮੱਝਾਂ ਗਾਵਾਂ, ਬਜ਼ੁਰਗ, ਨਿੱਕੇ ਨਿੱਕੇ ਨਿਆਣੇ, ਗਰੀਬ ਅਮੀਰ ਸਾਰੇ ਹੀ ਪਾਣੀ ਲੈ ਗਿਆ ਸਭ ਕੁਝ ਰੋੜ ਕੇ। ਉਹਨਾਂ ਹੜ੍ਹ ਪੀੜਤਾਂ ਦੀ ਜਿੰਨੀ ਹੋ ਸਕਦੀ ਹੈ ਮਦਦ ਕਰੋ। ਦੁੱਖ ਵੇਲੇ ਖੜੀਦਾ, ਜਿੰਨਾ ਕਰ ਸਕਦੇ ਹੋ ਕਰੋ ਉੱਥੇ ਸੇਵਾ, ਤੁਹਾਨੂੰ ਕਮੀ ਨਹੀਂ ਰਹਿਣੀ, ਤੁਹਾਨੂੰ ਰੱਬ ਨੇ ਚੌਗਣਾ ਦੇ ਦੇਣਾ। ਉਹ ਸਾਡੇ ਹੀ ਭੈਣ ਭਰਾ ਹਨ ਜਿਹੜੇ ਡੁੱਬ ਗਏ ਵਿਚਾਰੇ। ਬੜਾ ਤਰਸ ਆਉਂਦਾ, ਦੁੱਖ ਆਉਂਦਾ ਦੇਖ ਕੇ। ਇੱਧਰ ਦਿਨ ਰਾਤ ਦੀਵਾਨ ਚੱਲ ਰਹੇ ਆ ਸਾਡੇ ਤੇ, ਅਸੀਂ ਹਰ ਥਾਂ ਤੇ ਬੇਨਤੀ ਕਰਦੇ ਹਾਂ। ਕਈ ਕਈ ਨੌਜਵਾਨ ਗਏ ਜਿਹੜੇ ਸਾਡੇ ਸੰਪਰਕ 'ਚ ਸੀ, ਉਹ ਪਹੁੰਚੇ ਹੋਏ ਆ ਉੱਥੇ ਟਰੈਕਟਰ ਟਰਾਲੀਆਂ ਲੈ ਕੇ, ਰਾਸ਼ਨ ਲੈ ਕੇ, ਸਮਾਨ ਲੈ ਕੇ, ਟੈਂਟ ਲੈ ਕੇ, ਛਤਰੀਆਂ ਲੈ ਕੇ। ਜਿੰਨਾ ਹੋ ਸਕਦਾ ਕਰਿਓ ਭਾਈ। ਇੱਥੇ ਕਈ ਪਿੰਡਾਂ ਦੀਆਂ ਸੰਗਤਾਂ ਨੇ, ਹਿੰਮਤ ਕਰਿਓ। ਇੱਕ ਬੰਦਾ ਹੀ ਉੱਠ ਖੜੇ ਨਾ ਹਿੰਮਤ ਕਰੇ, ਸਾਰੇ ਤੁਰ ਪੈਂਦੇ, ਕਿਉਂਕਿ ਦੁੱਖ ਸਾਰਿਆਂ ਦੇ ਅੰਦਰ ਹੀ ਹੈ, ਦਰਦ ਸਾਰਿਆਂ ਨੂੰ ਹੀ ਹੈ। ਮਿਹਰ ਕਰੀ ਆਪਣੇ ਪੰਥ ਤੇ, ਆਪਣੇ ਪੰਜਾਬ ਤੇ ਮਿਹਰ ਕਰੀ ਕਲਗੀਆਂ ਵਾਲਿਆ। ਅੱਜ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ। ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਤੁਸੀਂ ਕਿਰਪਾ ਕਰੋ। ਤੁਸੀਂ ਤਾਂ ਡੁੱਬਦੇ ਪੱਥਰਾਂ ਨੂੰ ਤਾਰਨ ਵਾਲੇ ਹੋ, ਤੇ ਸਾਡਾ ਵੀ ਭਲਾ ਕਰੋ, ਬੇੜਾ ਪਾਰ ਕਰ ਦਿਓ ਮਹਾਰਾਜ, ਕਰ ਦਿਓ ਕਿਰਪਾ ਸਾਡੇ ਤੇ ਵੀ। ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਸਾਡਾ ਬੇੜਾ ਪਾਰ।